ਗਰਮੀ ਸ਼ੁਰੂ ਹੋਣ ਵਾਲੀ ਆ ਤੇ ਕੋਈ ਵੀ ਭੈਣ ਭਰਾ ਆਪਣੇ ਘਰ ਵਿੱਚ ਆ ਗਲਤੀ ਨਾ ਕਰੇ। ਜੇ ਕਰੇਗਾ ਤਾਂ ਸਮਝ ਲਓ ਉਹ ਬਿਮਾਰੀਆਂ ਦੇ ਨਾਲ ਪੀੜਤ ਹੋ ਜਾਵੇਗਾ, ਉਹ ਮਨੁੱਖ ਵੀ ਹੋ ਜਾਵੇਗਾ, ਉਹਦਾ ਪਰਿਵਾਰ ਵੀ ਹੋ ਜਾਵੇਗਾ। ਫਿਰ ਉਹ ਗਲਤੀ ਸਾਰੀ ਦੀ ਸਾਰੀ ਉਸ ਮਨੁੱਖ ਦੀ ਹੋਊਗੀ ਜਿਹੜਾ ਇਹ ਗਲਤੀ ਕਰੇਗਾ। ਤੁਸੀਂ ਜਾਣਦੇ ਹੋ ਕਿ ਖਾਸ ਕਰਕੇ ਆਪਣੇ ਇੱਥੇ ਬਹੁਤ ਜ਼ਿਆਦਾ ਗਰਮੀ ਪੈਂਦੀ ਆ, ਲਗਭਗ ਪੰਤਾਲੀ ਤੋਂ ਅਠਤਾਲੀ ਜਾਂ ਪੰਜਾਹ ਡਿਗਰੀ ਤੱਕ ਵੀ ਟੈਂਪਰੇਚਰ ਚੱਲ ਜਾਂਦਾ, ਕਿਸੇ ਇਲਾਕੇ 'ਚ ਇਹਦੋਂ ਵੱਧ ਵੀ ਜਾ ਸਕਦਾ, ਲੇਕਿਨ ਪੰਤਾਲੀ ਤਾਂ ਮੰਨ ਕੇ ਹੀ ਚੱਲੀਏ ਕਿ ਪੰਤਾਲੀ ਪੰਤਾਲੀ ਡਿਗਰੀ ਸੈਲਸੀਅਸ ਟੈਂਪਰੇਚਰ ਆਮ ਹੀ ਹੋ ਜਾਂਦਾ ਆ। ਤੇ ਕਾਫੀ ਲੰਮਾ ਸਮਾਂ ਜਿਹੜਾ ਵਾ ਗਰਮੀ ਪੈਂਦੀ ਆ, ਲਗਭਗ ਚਾਰ ਪੰਜ ਮਹੀਨੇ ਗਰਮੀ ਕਾਫੀ ਜ਼ਿਆਦਾ ਹੁੰਦੀ ਆ। ਫਿਰ ਲੋਕ ਕੀ ਕਰਦੇ ਨੇ, ਇਹਨਾਂ ਮਹੀਨਿਆਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਕਾਲੀ ਮਿਰਚ ਸਬਜ਼ੀਆਂ 'ਚ ਵਰਤਦੇ ਨੇ, ਲਾਲ ਮਿਰਚ ਵਰਤਦੇ ਨੇ, ਕਿਉਂਕਿ ਇਹਨਾਂ ਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ। ਕਈ ਲੋਕ ਕੀ ਕਰਦੇ ਨੇ ਕਿ ਇਹਨਾਂ ਮਹੀਨਿਆਂ ਵਿੱਚ ਵੀ ਜਿਵੇਂ ਕੜਾਹ ਪ੍ਰਸ਼ਾਦ, ਸਬਜ਼ੀਆਂ ਬਣਾਉਣੀਆਂ, ਉਹਨਾਂ 'ਚ ਵੀ ਬਦਾਮ ਪਾ ਦਿੰਦੇ ਨੇ, ਕਾਜੂ ਪਾ ਦੇਣਗੇ, ਜਾਂ ਕੋਈ ਹੋਰ ਐਵੇਂ ਦੀ ਸਬਜ਼ੀ ਬਣਾਉਣੀ ਹੋਵੇ ਜਾਂ ਕੋਈ ਮਿੱਠੀ ਚੀਜ਼ ਬਣਾਉਣੀ ਹੋਵੇ, ਜਿਵੇਂ ਗਜਰੇਲਾ ਹੀ ਬਣਾਉਣਾ ਹੋਵੇ, ਉਹਦੇ ਵਿੱਚ ਵੀ ਬਦਾਮ ਗਿਰੀਆਂ ਤੱਕ ਪਾ ਦਿੰਦੇ ਨੇ। ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੀ ਤਾਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ। ਜਦੋਂ ਅਸੀਂ ਥੋੜ੍ਹੀਆਂ ਜਿਹੀਆਂ ਵੀ ਖਾਂਦੇ ਆ, ਜਦੋਂ ਸਰਦੀਆਂ 'ਚ ਤੇ ਖਾਧੀਆਂ ਗਈਆਂ ਹੋਣ ਤੇ ਕੋਈ ਗੱਲ ਨਹੀਂ, ਜਿਵੇਂ ਦਸੰਬਰ ਜਨਵਰੀ ਦਾ ਮੰਥ ਹੁੰਦਾ ਆ ਤੇ ਉਹ 'ਚ ਤੇ ਚੱਲ ਜਾਏਗਾ, ਲੇਕਿਨ ਜੇ ਅਸੀਂ ਇਹਨਾਂ ਮਹੀਨਿਆਂ 'ਚ ਸ਼ੁਰੂਆਤੀ ਵਿੱਚ ਹੀ ਇਹ ਗਲਤੀ ਕਰਦੇ ਆ ਤੇ ਸਾਡੇ ਸਰੀਰ ਦੇ ਅੰਦਰ ਬਹੁਤ ਸਾਰੀ ਗਰਮੀ ਵੱਧ ਜਾਂਦੀ ਆ, ਜਿਹਦੇ ਨਾਲ ਲੋਕਾਂ ਨੂੰ ਨਸੀਰ ਫੁੱਟਣੀ, ਆਮ ਤੁਸੀਂ ਵੇਖਦੇ ਹੋ ਬੱਚਿਆਂ ਦੀਆਂ ਨਸੀਰਾਂ ਫੁੱਟ ਜਾਂਦੀਆਂ ਨੇ, ਉਹਨਾਂ ਨੂੰ ਬਵਾਸੀਰ ਦਾ ਰੋਗ ਹੁੰਦਾ, ਉਹਨਾਂ ਦੇ ਸਰੀਰ ਦੇ ਵੱਖ-ਵੱਖ ਅੰਗਾਂ ਤੇ ਖੁਜਲੀ ਹੁੰਦੀ ਰਹਿੰਦੀ ਆ। ਤੇ ਇੱਥੋਂ ਤੱਕ ਹੁੰਦਾ ਕਿ ਕੋਈ ਬਹੁਤ ਸਾਰੇ ਲੋਕਾਂ ਦੇ ਪਿੱਤ ਨਿਕਲ ਆਉਂਦੀ ਆ ਜਾਂ ਉਹਨਾਂ ਦੇ ਪੈਰਾਂ 'ਚੋਂ, ਹੱਥਾਂ 'ਚੋਂ ਬਹੁਤ ਜ਼ਿਆਦਾ ਸੇਕ ਨਿਕਲਦਾ ਹੈ, ਜਿਹਨੂੰ ਆਪਾਂ ਗਰਮੀ ਕਹਿ ਦਿੰਦੇ ਆ। ਤਾਂ ਫਿਰ ਮਨੁੱਖ ਦਾ ਜਿਹੜਾ ਵਾ, ਕਈਆਂ ਦੇ ਬਹੁਤ ਸਾਰੇ ਮੂੰਹ ਤੇ ਕਿੱਲ ਮੁਹਾਸੇ ਨਿਕਲ ਆਉਂਦੇ ਨੇ, ਲੱਕ ਤੇ ਨਿਕਲ ਆਉਂਦੇ ਨੇ। ਕਾਰਨ ਕੀ ਆ ਕਿ ਅਸੀਂ ਗਰਮ ਚੀਜ਼ਾਂ ਗਰਮੀਆਂ ਦੇ ਮਹੀਨਿਆਂ 'ਚ ਵੀ ਖਾਂਦੇ ਰਹਿੰਦੇ ਆ, ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੁੰਦੀਆਂ ਨੇ। ਕੁਦਰਤ ਨੇ ਹਰ ਚੀਜ਼ ਇਸ ਸਮੇਂ ਦੇ ਮੁਤਾਬਕ ਬਣਾਈ ਆ। ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਗਰਮੀਆਂ ਦੇ ਮਹੀਨਿਆਂ ਵਿੱਚ ਜਦੋਂ ਗਰਮੀਆਂ ਸ਼ੁਰੂ ਹੁੰਦੀਆਂ ਨੇ, ਸਾਨੂੰ ਠੰਡੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਠੰਡੀਆਂ ਤੋਂ ਭਾਵ ਜਿਹਦੀ ਤਾਸੀਰ ਠੰਡੀ ਹੁੰਦੀ ਆ, ਜਿਵੇਂ ਮੰਨ ਲਓ ਕਿ ਆਪਾਂ ਗੰਨੇ ਦਾ ਰਸ ਪੀਂਦੇ ਹਾਂ, ਜਿਹਨੂੰ ਰੋਹ ਕਹਿ ਦਿੰਦੇ ਨੇ, ਜਾਂ ਕਈ ਮੁਰੱਬਿਆਂ ਦਾ ਮੰਨ ਲਓ ਕਿ ਕੋਈ ਚੀਜ਼ ਬਣਾ ਲਏ, ਕੱਚੀ ਲੱਸੀ ਪੀ ਲਈ ਜਾਂ ਖੱਟੀ ਲੱਸੀ ਪੀ ਲਈ, ਦਹੀਂ ਪੀ ਲਿਆ, ਮੱਝ ਦਾ ਦੁੱਧ, ਦਹੀਂ ਦੁੱਧ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ। ਫਿਰ ਸਾਡੇ ਸਰੀਰ 'ਚੋਂ ਗਰਮੀ ਨਹੀਂ ਪੈਦਾ ਹੁੰਦੀ, ਯਾਨੀ ਕਿ ਉਹ ਗਰਮੀ ਜਿਹੜੀ ਨੁਕਸਾਨਦਾਇਕ ਹੁੰਦੀ ਹੈ ਉਹ ਸਾਡੇ ਸਰੀਰ ਨੂੰ ਪ੍ਰਭਾਵਿਤ ਨਹੀਂ ਕਰਦੀ। ਪਰ ਜੇ ਅਸੀਂ ਇਹ ਗਲਤੀਆਂ ਕਰੀ ਜਾਂਦੇ ਹਾਂ, ਕਰੀ ਜਾਂਦੇ, ਗਰਮੀਆਂ ਸ਼ੁਰੂ ਦੇ ਵਿੱਚ ਵੀ ਵੱਡੇ ਵੱਡੇ ਆਪ ਵੀ ਬੂਟ ਪਾ ਲੈਂਦੇ ਹਾਂ, ਮੋਟੀਆਂ ਜਰਾਬਾਂ ਪਾ ਲੈਂਦੇ ਹਾਂ, ਬੱਚਿਆਂ ਨੂੰ ਵੀ ਕਹਿੰਦੇ ਬੂਟ ਪਾ ਕੇ ਜਾਓ, ਫਿਰ ਸਮਝ ਲਓ ਕਿ ਅਸੀਂ ਆਪਣੇ ਬੱਚਿਆਂ ਨੂੰ ਬਿਮਾਰੀਆਂ ਵੱਲ ਖੁਦ ਧੱਕ ਰਹੇ ਹਾਂ। ਕੁਦਰਤ ਨੇ ਜੋ ਨਿਯਮ ਬਣਾਇਆ ਆ ਉਹਨੂੰ ਸਾਨੂੰ ਫਾਲੋ ਕਰਨਾ ਚਾਹੀਦਾ।
ਗਰਮੀਆਂ ਦੇ ਮਹੀਨੇ ਸਾਨੂੰ ਕੀ ਖਾਣਾ, ਕੀ ਪੀਣਾ, ਕੀ ਕੱਪੜੇ ਪਾਉਣੇ ਚਾਹੀਦੇ, ਇਹਦੇ ਸੰਬੰਧ 'ਚ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਆਪਣੇ YouTube channel ਇਸ ਦੇ ਉੱਪਰ ਲੋਡ ਨੇ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ, ਹਜ਼ਾਰਾਂ ਲੱਖਾਂ ਦੇ ਵਿੱਚ ਤੁਸੀਂ ਪਿਆਰ ਦਿੱਤਾ, ਕਿਉਂਕਿ ਦੁਨੀਆ ਬਹੁਤ ਵੱਡੀ ਆ ਤੇ ਕੰਮ ਬਹੁਤ ਜ਼ਿਆਦਾ ਕਰਨ ਵਾਲਾ ਇਹ ਤੁਹਾਡੇ ਹੀ ਸਹਿਯੋਗ ਨਾਲ ਹੋ ਸਕਦਾ ਹੈ। ਜੋ ਤੁਹਾਡੇ ਵਰਗੇ ਚੰਗੇ ਸੱਜਣ, ਚੰਗੇ ਭੈਣ ਭਰਾ ਸਾਥ ਦਿੰਦੇ ਨੇ, ਫਿਰ ਹਰ ਕੰਮ ਜਿਹੜਾ ਕਰਨਾ ਸੌਖਾ ਹੋ ਜਾਂਦਾ। ਮੈਂ ਆਸ ਕਰਦਾ ਕਿ ਇਹ ਮਹੀਨੇ ਸ਼ੁਰੂ ਹੋਣ 'ਚ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਚੀਜ਼ਾਂ ਤੋਂ ਸਮਝਾ ਕੇ ਰੱਖੋ, ਤਾਂ ਕਿ ਉਹਨਾਂ ਦੀ ਜ਼ਿੰਦਗੀ ਵਧੀਆ ਰਹੇ ਤੇ ਉਹਨਾਂ ਨੂੰ ਘੱਟ ਤੋਂ ਘੱਟ ਬਿਮਾਰੀਆਂ ਤੇ ਰੋਗ ਲੱਗਣ, ਤਾਂ ਕਿ ਉਹ ਜ਼ਿੰਦਗੀ ਦਾ ਆਨੰਦ ਮਾਣ ਸਕਣ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।